ਦੁਆਬੇ ਵਿੱਚ ਮਾਹਿਲਪੁਰ ਦੇ ਪਿੰਡ ਢਾਡਾ ਖੁਰਦ ਵਿਖੇ ਸੋਨੂ ਚੇਲਾ ਗਰੁੱਪ ਨਵਾਂ ਸ਼ਹਿਰ ਅਤੇ ਪਿੰਦਰ ਗਰੁੱਪ ਮਾਹਿਲਪੁਰ ਵਿਚਕਾਰ ਜੰਮ ਕੇ ਟਕਰਾਅ ਹੋਇਆ। ਇਹ ਟਕਰਾਅ ਸੋਨੂ ਚੇਲਾ ਵੱਲੋਂ ਬੰਦੇ ਲਿਆ ਕੇ ਪਿੰਦਰ ਮਾਹਿਲਪੁਰ ਦੇ ਪਿੰਡ ਢਾਡਾ ਖੁਰਦ ਵਿਖੇ ਹਮਲਾ ਕਰ ਦਿੱਤਾ ਅਤੇ ਉਸ ਦੇ ਗੇਟ ਵਿੱਚ ਗੱਡੀ ਮਾਰ ਕੇ ਉਸ ਦਾ ਘਰ ਢਾਹਣ ਦੀ ਕੋਸ਼ਿਸ਼ ਕੀਤੀ ਅਤੇ ਉਸ ਦੇ ਘਰ ਦੀ ਭੰਨਤੋੜ ਕੀਤੀ ਅਤੇ ਬੰਦੇ ਲਿਆ ਕੇ ਗੋਲੀਆਂ ਵੀ ਚਲਾਈਆਂ, ਜਿਸ ਵਿੱਚ ਇੱਕ ਵਿਅਕਤੀ ਜ਼ਖਮੀ ਹੋ ਗਿਆ। ਇਹ ਟਕਰਾਅ ਪੈਸਿਆਂ ਦੇ ਲੈਣ ਦੇਣ ਨੂੰ ਲੈ ਕੇ ਸੀ। ਦੱਸ ਦਈਏ ਕਿ ਢਾਡਾ ਖੁਰਦ ਮਾਹਿਲਪੁਰ ਥਾਣੇ ਦੇ ਅਧੀਨ ਪੈਂਦਾ ਹੈ, ਜਦ ਕਿ ਸੋਨੂ ਚੇਲਾ ਗੁੱਟ, ਜਿਸ ਦਾ ਪਿੰਡ ਚੇਲਾ ਨਵਾਂ ਸ਼ਹਿਰ ਵਿੱਚ ਹੈ, ਨੇ ਬੰਦੇ ਲਿਆ ਕੇ ਇਹ ਹਮਲਾ ਕਰ ਦਿੱਤਾ। ਇਹ ਦੋ ਗੁੱਟਾਂ ਵਿਚਕਾਰ ਜੰਮ ਕੇ ਟਕਰਾਅ ਹੋਇਆ, ਜਿਸ ਸੰਬੰਧੀ ਕੁਝ ਬੰਦਿਆਂ ਨੂੰ ਮ- ਨੂੰ ਗੜ੍ਹਸ਼ੰਕਰ ਦੇ ਡੀਐਸਪੀ ਦੇ ਦੱਸਣ ਮੁਤਾਬਕ ਜਸਪ੍ਰੀਤ ਸਿੰਘ ਨੇ ਦੱਸਿਆ ਕਿ ਕੁਝ ਬੰਦਿਆਂ ਨੂੰ ਗ੍ਰਿਫਤਾਰ ਕਰ ਲਿਆ ਹੈ ਅਤੇ ਕੁਝ ਬੰਦਿਆਂ ਨੂੰ ਫੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇੱਕ ਵਿਅਕਤੀ ਜਿਸ ਦੇ ਗੋਲੀ ਲੱਗੀ ਹੈ, ਉਸ ਉਸ ਨੂੰ ਹੁਸ਼ਿਆਰਪੁਰ ਭੇਜ ਦਿੱਤਾ ਹੈ, ਜਿਸ ਦੀ ਹਾਲਤ ਖਤਰੇ ਤੋਂ ਬਾਹਰ ਦੱਸੀ ਜਾ ਰਹੀ ਹੈ।
ਪਿੰਡ ਢਾਡਾ ਖੁਰਦ, ਜੋ ਕਿ ਪੁਲਿਸ ਸਟੇਸ਼ਨ ਮਾਹਿਲਪੁਰ ਦੇ ਅਧੀਨ ਪੈਂਦਾ, ਉੱਥੇ ਦੋ ਗੁੱਟਾਂ ਦੀ ਆਪਸ ਦੇ ਵਿੱਚ ਲੜਾਈ ਹੋਈ ਹੈ। ਦਾ ਢਾਡਾ ਖੁਰਦ ਦਾ ਇੱਕ ਪਿੰਦਰ ਹੈ, ਉਹਦੇ ਘਰ ਦੇ ਵਿੱਚ ਆ ਕੇ ਜਿਹੜਾ ਹਮਲਾ ਕੀਤਾ। ਹਮਲਾ ਕਰਨ ਦੇ ਵਿੱਚ ਉਹਨਾਂ ਨੇ ਉਹਨਾਂ ਦਾ ਗੇਟ ਦੇ ਵਿੱਚ ਗੱਡੀ ਵੀ ਮਾਰੀ ਹੈ ਤੇ ਘਰ ਦੀ ਤੇ ਘਰ ਦੀ ਕੁਝ ਭੰਨਤੋੜ ਵੀ ਕੀਤੀ ਹੈ। ਬਟ ਜਿਹੜਾ ਪਿੰਦਰ ਹੈ, ਉਹਨੇ ਆਪਣੇ ਕਿਸੇ ਦੋਸਤ ਨੂੰ ਸੋਨੂ ਤੋਂ ਪੈਸੇ ਦਿਲਵਾਏ ਸੀ, ਜੋ ਉਹ ਪੈਸਿਆਂ ਨੂੰ ਲੈ ਕੇ ਜਿਹੜਾ ਹੈਗਾ ਪਿੰਦਰ ਦੇ ਦੋਸਤ ਤੇ ਸੋਨੂ ਦੀ ਆਪਸ ਚ ਅਣਬਣ ਹੋਈ ਸੀ, ਜਿਹਦੇ ਵਿੱਚ ਪਿੰਦਰ ਨੇ ਜਿਹੜਾ ਹੈਗਾ ਇਹਨਾਂ ਦੇ ਵਿੱਚ ਆਪਸੀ ਜਿਹੜਾ ਹੈ ਮਤਭੇਦ ਖਤਮ ਕਰਨ ਦੀ ਕੋਸ਼ਿਸ਼ ਕੀਤੀ, ਜਿਹਦੇ ਚਲਦਿਆਂ ਜਿਹੜਾ ਹੈਗਾ ਪਿੰਦਰ ਤੇ ਸੋਨੂ ਵੀ ਆਪਸ ਵਿੱਚ ਉਲਝ ਗਏ ਤੇ ਇਹਨਾਂ ਦੀ ਆਪਸ ਦੇ ਵਿੱਚ ਜਿਹੜੀ ਹੈ ਫੋਨ ਤੇ ਕਹਾ ਸੁਣੀ ਕਾਫੀ ਹੋਈ। ਇਹ ਸਾਰੇ ਮਾਮਲੇ ਨੂੰ ਜਿ- ਨਜਿੱਠਣ ਵਾਸਤੇ ਇਹਨਾਂ ਨੇ ਗਿਆਰਾਂ ਤਰੀਕ ਨੂੰ ਕੋਟ ਫਤੂਹੀ ਵਿਖੇ ਇੱਕ ਮੀਟਿੰਗ ਕੀਤੀ। ਉਹ ਮੀਟਿੰਗ ਦੇ ਵਿੱਚ ਵੀ ਕੋਈ ਗੱਲ ਜਿਹੜੀ ਸਿਰੇ ਨਹੀਂ ਚੜੀ, ਜਦਕਿ ਇਹਨਾਂ ਦੇ ਵਿੱਚ ਆਪਸ ਬੋਲ ਬੁਲਾਰਾ ਹੋਰ ਵੱਧ ਗਿਆ। ਇਸੇ ਰੰਜਿਸ਼ ਦੇ ਚਲਦਿਆਂ ਕੱਲ ਸੋਨੂ ਨੇ ਆਪਣੇ ਨਾਲ ਕੁਝ ਹੋਰ ਮੁੰਡੇ ਲੈ ਕੇ ਇਹਨਾਂ ਤੇ ਹਮਲਾ ਕੀਤਾ। ਹਮਲਾ ਕਰਨ ਦੇ ਦੌਰਾਨ ਜਿਹੜਾ ਹੈਗਾ ਕੁਝ ਗਨ ਗਨ ਸ਼ਾਟਸ ਵੀ ਫਾਇਰ ਹੋਏ, ਜਿਨ੍ਹਾਂ ਦੇ ਖੋਲ ਸਾਡੇ ਕਬਜ਼ੇ ਵਿੱਚ ਨੇ, ਤੇ ਇਹਦੇ ਦੌਰਾਨ ਹੀ ਜਿਹੜਾ ਹੈ ਇੱਕ ਬਜ਼ੁਰਗ ਦੇ ਗੋਲੀ ਵੀ ਲੱਗੀ ਹੈ, ਜੋ ਪਿੰਦਰ ਉਹਨਾਂ ਦੇ ਨਾਲ ਜਿਹੜਾ ਰਿਲੇਟਡ ਹੈ, ਜਿਹੜੀ ਅਗਲੇਰੇ ਇਲਾਜ ਵਾਸਤੇ ਜਿਹੜਾ ਹੁਸ਼ਿਆਰਪੁਰ ਸ਼ਿਫਟ ਕੀਤਾ ਗਿਆ। ਤੇ ਸਾਡੇ ਕੋਲ ਦੌਰਾਨੇ ਤਫਤੀਸ਼ ਕਾਫੀ ਲੀਡਸ ਨੇ। ਇਹਦੇ ਵਿੱਚ ਅਸੀਂ ਕੁਝ ਸਸਪੈਕਟ ਬੰਦਿਆਂ ਨੂੰ ਜਿਹੜਾ ਹੈਗਾ ਕਾਬੂ 'ਚ ਵੀ ਕਰ ਲਿਆ। ਸਾਡੀ ਪੁੱਛਤਾਛ ਜਾਰੀ ਹੈ ਤੇ ਜਿਹੜੇ ਦੋਸ਼ੀ ਨੇ ਉਹ ਬਹੁਤ ਜਲਦ ਜਿਹੜਾ ਹੈਗਾ ਕਿ ਸਲਾਖਾਂ ਪਿੱਛੇ ਹੋਣਗੇ।